ਚੱਕ ਲਿਆ ਪਿਆ ਚੱਕ ਲਿਆ ਆਇਆ। ਦੇਖ ਲੈ ਯਾਰ,
ਮੇਰੀ ਕਸਮ ਖਾ ਰਿਹਾ, ਮਾਰੋ ਸਾਲੇ ਦੇ ਚਪੇੜਾ।
ਚੱਕ ਕੇ ਲਿਆ ਜਾ।
ਤੈਨੂੰ ਪਤਾ ਲੱਗਿਆ ਉਹ ਉੱਥੇ ਕੱਢ ਕੇ ਸਿੱਟਤੀ ਹੋਊ।
ਐ ਕਰੀ ਜਾਂਦਾ ਸੀ।
ਤੁਰਿਆ ਹੁੰਦਾ ਸੀ ਇੱਥੇ ਦੇਖੀ।
ਪੱਕਾ ਕੰਮ ਹੈ।
ਉਹ ਐ ਕਰੀ ਜਾਂਦਾ, ਗੱਲ ਤਾਂ ਸਹੀ ਆ ਬਈ ਦੀ, ਐ ਕਰੀ ਜਾਂਦਾ ਸੀ, ਕੱਢ ਸੁੱਟਤਾ ਹੋਵੇ ਨੇ।
ਨਹੀਂ ਨਹੀਂ, ਆ ਜੇਬ ਚ ਉੱਥੋਂ ਨਿਕਲੇ ਡਿੱਗੀ ਆ।
ਓਏ ਲੱਭੋ ਇਹਦੇ ਵੀ ਓਏ, ਜੇਬ ਫਟ ਗਈ ਇਹਦੀ, ਆਲੀ ਫਟ ਗਈ ਇਹਦੀ
ਫਟ ਗਈ ਇਹਦੇ ਵਿੱਚੋਂ। ਦੇਖ, ਇਹ ਚੱਪਲ ਚੱਪਲ ਕੱਢ, ਚੱਪਲ ਕੱਢੀ
ਰੋਡ ਤਾਂ ਹੋਣਾ ਇਹਨੇ। ਉਹ ਨਹੀਂ ਨਹੀਂ ਬਈ ਯਾਰ,
ਕੱਢ ਕੇ ਸਿੱਟਤਾ ਇਹਨੇ।
ਕੱਢ ਕੇ ਕੱਢ ਕੇ ਸਿੱਟਤਾ ਜੀ। ਇਹ ਪ੍ਰੂਫ ਹੈ, ਪ੍ਰੂਫ ਹੈ।
ਉਹ ਗਲਤੀ ਨਾਲ ਤੈਨੂੰ ਫੜਾਉਂਦੇ ਸੀਗੇ। ਇਹ ਪੱਤਰਕਾਰ ਖੜਾ, ਤੇਰੀ ਗਲਤੀ ਮੈਂ ਹੁਣੇ ਬਣਾਉਂਦਾ।
ਇਹ ਦਿਖਾ ਦੋ, ਇਹ ਦਿਖਾ ਦੋ।
ਮਾੜਾ
ਗਰਾਊਂਡ ਕੋਲੇ ਜੀ।
ਦੱਸ।
ਹਰੀ ਬਾਬੇ ਦਾ ਗਰਾਊਂਡ ਹੈ ਜੀ।
ਬਾਕੀ ਦਾ ਨਹੀਂ ਕਰਦੇ ਹੈਗੇ ਹਨਾ, ਸਾਰੇ ਦਾ ਪੈਣੀ ਹੋਈ ਕਰਨ ਵਾਲੇ, ਪਰ ਨਾ ਸਾਰਾ ਬਦਨਾਮ ਹੁੰਦਾ ਇਸ ਚੀਜ਼ 'ਚ ਹਨਾ।
ਬਿਲਕੁਲ ਬਿਲਕੁਲ।
ਇਸ ਚੀਜ਼ ਦੇ ਵਿੱਚ ਜਿਹੜਾ ਹੈਗਾ ਉਹ ਸਰ ਨੂੰ ਤਾਂ ਵਿੱਚ ਲਓ ਯਾਰ। ਕੋਈ ਗੱਲ ਨੀ, ਕੋਈ ਗੱਲ ਨੀ। ਉਹ ਸਾਰੇ ਇੱਕੋ ਹੀ, ਆਪਾਂ ਕਿਹੜਾ ਬਗਾਨੇ ਆ ਸਾਰੇ।
ਪੁੱਛ ਲਓ ਸਰ।
ਕੀ ਨਾਮ ਕੀ ਹੈ ਵੀਰ ਜੀ?
ਉਮੇਸ਼।
ਥੋੜਾ ਜਿਹਾ ਨਰੇਸ਼ਨ ਮਾਈਕ ਨੀਵਾਂ ਕਰ, ਕਿਉਂਕਿ ਫਿਰ ਉਹਨਾਂ ਨੂੰ ਦਿੱਕਤ ਆਉਂਦੀ ਹੈ। ਅ, ਚਲੋ, ਕੀ ਨਾਂ ਕੀ ਹੈ ਵੀਰ ਜੀ?
ਉਮੇਸ਼ ਕੁਮਾਰ ਜੀ।
ਤੇ ਅ, ਕੀ ਹੋਇਆ ਕੀ ਹੈ?
ਮੈਂ ਸਮਾ ਚਿੱਟਾ ਲੈ ਕੇ ਆ ਰਿਹਾ ਸੀਗਾ ਜੀ ਉਰੋਂ।
ਕਿੱਥੋਂ?
ਆਪਣੇ ਕੁਆਟਰ ਚੋਂ ਜੀ।
ਕੀ ਨਾ ਕੀ ਤੋਂ ਲੈ ਕੇ ਆ ਰਹੇ ਸੀ?
ਅ, ਚੋਪੜਾ ਤੇ ਮੀਤ ਜੀ।
ਅੱਛਾ।
ਦੋਨੇ ਜਣਿਆਂ ਤੋਂ ਇਧਰੋਂ ਲੈ ਕੇ ਆ ਰਹੇ। ਇੱਥੇ ਬਾਈ ਹੋਰੀ ਖੜੇ ਸੀਗੇ ਜੀ ਮਹੱਲੇ ਵਾਲੇ, ਇਹਨਾਂ ਨੇ ਮੈਨੂੰ ਰੋਕ ਲਿਆ ਸੀਗਾ ਜੀ।
ਹੂੰ। ਹੂੰ
ਤੇ ਮੇਰੇ ਕੋਲ ਅ, ਚਿੱਟਾ ਸੀਗਾ ਜੀ ਜੇਬ 'ਚ।
ਆਪਾਂ
ਹੂੰ
ਮੇਰੇ ਕੋਲ ਜੇਬ 'ਚ ਸੀਗਾ ਜੀ ਚਿੱਟਾ।
ਅੱਛਾ।
ਹਾਂਜੀ।
ਤੇ ਇੱਥੇ ਕੀ ਹੁਣ ਕ- ਕੁੱਟਿਆ ਵੀ ਹੈ ਤੈਨੂੰ ਉੱਥੇ?
ਹਾਂਜੀ।
ਅੱਛਾ, ਤੇ ਕਿੰਨੇ ਕਿੰਨੇ ਚਿਰ ਤੋਂ ਨਸ਼ਾ ਕਰ ਰਹੇ ਹੋ ਤੁਸੀਂ?
ਕਿੰਨੀ ਦੇਰ ਤੋਂ ਨਸ਼ਾ
ਸੱਤ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ ਹੋ ਗਏ।
ਹਾਂਜੀ।
ਇਹਨਾਂ ਤੋਂ ਹੀ ਲੈਂਦੇ ਆ ਰਹੇ ਆ ਕਿਤੋਂ ਹੋਰ ਵੀ?
ਨਹੀਂ ਨਹੀਂ, ਹੋਰ ਜਿਵੇਂ ਜਿਵੇਂ ਕੋਈ ਵੇਚਦਾ ਰਹਿੰਦਾ ਜੀ, ਵਾਧੂ ਵੇਚਦਾ ਸਾਰੇ।
ਇਹਨਾਂ ਦੇ ਸੰਪਰਕ ਚ ਕਦੋਂ ਤੋਂ ਆਏ ਆ?
ਮਹੀਨਾ ਕੁ ਹੋ ਗਿਆ ਜੀ।
ਅੱਜ ਇਹਨਾਂ ਨੇ ਕਿੱਥੇ ਬੁਲਾਇਆ ਸੀ?
ਇੱਥੇ ਹੀ ਬੁਲਾਇਆ ਸੀ ਆ ਕੁਆਟਰਾਂ ਕੋਲੇ ਜੀ।
ਤੇ ਹੁਣ ਕਿੱਥੇ ਨੇ ਉਹ?
ਉਹ ਤਾਂ ਭੱਜ ਗਈ ਮੈਨੂੰ ਦੇਖ ਕੇ, ਮੈਂ ਇੱਧਰੋਂ ਆ ਰਿਹਾ ਸੀਗਾ ਜੀ, ਉਦੋਂ ਇਹਨਾਂ ਨੇ ਰੋਕ ਲਿਆ ਜੀ।
ਭੱਜ ਗਏ ਉਹ?
ਹਾਂਜੀ।
ਕਿੰਨੇ ਦਾ ਲਿਆ ਸੀ ਤੁਸੀਂ ਨਸ਼ਾ?
ਅੱਠ ਸੌ ਰੁਪਏ ਦਾ ਜੀ।
ਅੱਠ ਸੌ ਰੁਪਏ ਦਾ। ਕਿੰਨਾ ਹੁੰਦਾ ਉਹ?
ਐ ਤਾਂ ਪਤਾ ਨਹੀਂ ਉਹਨਾਂ ਨੇ।
ਕਿੰਨੇ ਗ੍ਰਾਮ ਕਿੰਨਾ ਹੁੰਦਾ?
ਗ੍ਰਾਮ ਨਹੀਂ ਹੁੰਦਾ ਜੀ।
ਹੂੰ, ਤੋਲਾ ਮਿਲੀ ਕਿੰਨਾ ਹੁੰਦਾ?
ਆਹ ਸੀ। ਪੰਦਰਾਂ ਵੀਹ ਮਿੰਟ।
ਪੰਦਰਾਂ ਵੀਹ ਮਿਲੀ ਹੁੰਦਾ।
ਅੱਛਾ।
ਤੇ ਰੋਜ਼ ਹੀ ਲਾਉਣ ਨੂੰ ਤੁਸੀਂ ਫਿਰ?
ਹਾਂਜੀ।
ਤੇ ਪੂਰਾ ਕਿੱਥੋਂ ਕਰਦੇ ਹੋ ਪੈਸਾ?
ਕੰਮ ਕਰਦਾ ਪ੍ਰਾਈਵੇਟ।
ਕੀ ਕੰਮ ਕਰਦੇ ਹੋ?
ਮੈਂ ਐਕਸਰੇ ਦਾ ਕੰਮ ਕਰਦਾ ਜੀ।
ਐਕਸਰੇ ਦਾ? ਐਕਸਰੇ ਕਿਹੜੇ ਪ੍ਰਾਈਵੇਟ ਕਾਹਦੇ ਚ?
ਪ੍ਰਾਈਵੇਟ ਹਸਪੀਟਲ 'ਚ।
ਪ੍ਰਾਈਵੇਟ ਹਸਪਤਾਲ 'ਚ ਕਰਦੇ।
ਹਾਂਜੀ।
ਤੇ ਹੁਣ ਪ- ਪੁਲਿਸ ਨੂੰ ਅ, ਪੁਲਿਸ ਨੇ ਕਦੇ ਤੁਹਾਨੂੰ ਅਰੈਸਟ ਨਹੀਂ ਕੀਤਾ ਜਾਂ ਫੜਿਆ ਨਹੀਂ, ਕਦੇ ਰੋਕਿਆ ਨਹੀਂ ਜਾਂ ਨਸ਼ਾ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਕੀਤੀ ਹੈ ਦਵਾਈ ਲੈਣਾ ਜੀ।
ਅੱਛਾ।
ਹਾਂਜੀ।
ਇੱਕ ਵਾਰ ਸੈਂਟਰ ਵੀ ਗਿਆ ਸੀਗਾ ਜੀ ਦਸ।
ਹੁਣ- ਹੁਣ ਹੁਣ ਤੁਹਾਨੂੰ ਪੁਲਿਸ ਅਰੈਸਟ ਕਰਨ ਦੇ ਲਈ ਪਹੁੰਚਦੀ ਹੈ ਤਾਂ ਫਿਰ ਤੁਸੀਂ ਕੀ ਦੱਸ ਦੱਸ ਦਿਓਗੇ ਕਿ
ਨਹੀਂ, ਸਾਰੀ ਇਹਨਾਂ ਨੂੰ ਇਨਕੁਆਰੀ ਦੇਵਾਂਗੇ, ਜਿਹੜੇ ਜਿਹੜੇ ਵੇਚਦੇ ਸਾਰੇ ਕਰਾ ਦਾਂਗੇ, ਚੁਕਾ ਦਾਂਗੇ, ਜਿਹੜੇ ਤੇ ਵੇਚਦੇ ਪੀਣਾ ਛੱਡ ਦਾਂਗੇ, ਦਵਾਈ ਲੈ ਲਾਂਗੇ।
ਆਪ ਚ- ਨਸ਼ਾ ਛੱਡਣ ਦੀ ਕੋਸ਼ਿਸ਼ ਕਰੋਗੇ ਤੁਸੀਂ ਫਿਰ?
ਹਾਂਜੀ, ਕਰੋ ਬਿਲਕੁਲ ਜੀ, ਪੁਲਿਸ ਦਾ ਸਾਥ ਦੇਵਾਂਗੇ।
ਚਲੋ।
ਕਾਸਤੇ ਹੋ?
ਮੈਂ ਇੱਧਰ ਹੀ ਆਇਆ ਜੀ।
ਪੈਦਲ ਹੀ ਸੀਗਾ?
ਹਾਂਜੀ।
ਕਲਾਸ ਦੇ ਨਾਲ ਆਏ। ਚਲੋ।
ਜੀ ਸਰ, ਕੀ ਮਾਮਲਾ ਹੈ ਜੋ ਇਹ ਨਸ਼ੇ ਵਾਲੇ?
ਕੱਲ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਗੋਪਾਲ ਨਗਰ ਦੇ ਵਿੱਚ ਜਿਹੜੇ ਦੋ ਲੜਕੇ ਹੈਗੇ ਨਸ਼ਾ ਕਰਦੇ ਆ ਤੇ ਨਸ਼ਾ ਵੇਚਦੇ ਹੈਗੇ। ਉਹਦੇ ਰਿਗਾਰਡ ਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਉੱਥੇ ਅ, ਇਤਲਾਹ ਦੇਣ ਦੇ ਲਈ ਸਾਡੀ ਪੁਲਿਸ ਪਾਰਟੀ ਕੋਲ ਆਏ ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਦਾ ਬਿਆਨ ਦਰਜ ਕਰਕੇ ਮੌਕੇ ਤੇ ਰੇਡ ਕੀਤੀ। ਰੇਡ ਕਰਨ ਤੇ ਜਿਹੜਾ ਉੱਥੇ ਸਾਨੂੰ ਅ, ਜਿਹੜੇ ਸੀਗੇ ਦੋ ਬੰਦੇ ਮਿਲੇ, ਉਹਨਾਂ ਦਾ ਨਾਮ ਸੀਗਾ ਉਮੇਸ਼ ਕੁਮਾਰ ਤੇ ਅਰੁਣ। ਇਹ ਦੋਨੇ ਅ, ਜਿਹੜਾ ਹੈਗਾ ਚਿੱਟਾ ਪੀਣ ਦੇ ਆਦੀ ਹੈ ਤੇ ਅੱਗੇ ਵੇਚਣ ਦੇ ਆਦੀ ਵੀ ਹੈ। ਇਹਨਾਂ ਦੋਨਾਂ ਨੂੰ ਫੜ ਕੇ ਅਸੀਂ ਉਹਨਾਂ ਦੇ ਕੋਲੋਂ ਦਸ ਮਿਲੀਗ੍ਰਾਮ ਜਿਹੜਾ ਸੀ ਚਿੱਟਾ ਬਰਾਮਦ ਹੋਇਆ। ਉਹਨਾਂ ਦੇ ਖਿਲਾਫ ਅਸੀਂ ਦੋਨਾਂ ਦੇ ਖਿਲਾਫ ਜਿਹੜਾ ਸੀ ਪਰਚਾ ਦਰਜ ਕਰ ਦਿੱਤਾ ਹੈਗਾ, ਤਫਤੀਸ਼ ਉਹਦੀ ਕਰ ਰਹੇ ਹਾਂ।
ਪਿਛਲੇ ਰਿਕਾਰਡ ਦੇ ਸੀ ਉਹਨਾਂ ਦੀ ਜਿਹੜੇ ਸਰਕਾਰ
ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਜੀ। ਪਿਛਲਾ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂਗੇ, ਉਹ ਜੋ ਤਫਤੀਸ਼ ਦੌਰਾਨ ਜੋ ਚੀਜ਼ ਸਾਹਮਣੇ ਆਏਗੀ ਤੁਹਾਨੂੰ ਫਿਰ ਉਹਦੇ ਬਾਰੇ। ਹਾਂਜੀ, ਕੋਸ਼ਿਸ਼ ਕਰਾਂਗੇ ਅਸੀਂ ਰਿਮਾਂਡ ਲੈਣ ਦੀ ਵੀ, ਅਸੀਂ ਰਿਮਾਂਡ ਲੈ ਲਈਏ। ਰਿਮਾਂਡ ਲੈ ਕੇ ਹੋਰ ਜੋ ਹੋਏਗਾ ਉਹ ਸਾਹਮਣੇ ਦੱਸਾਂਗੇ।
ਸਾਨੂੰ ਪੁੱਛਿਆ ਇਹ ਕਿੱਥੋਂ ਲੈ ਕੇ ਆ ਰਹੇ ਸੀ ਜੇ, ਕਿੱਥੋਂ ਵਾਸਤੇ, ਕਿਸ ਤਰ੍ਹਾਂ ਦੀ, ਕਿਸ ਤਰ੍ਹਾਂ ਦੇਖ ਕੇ ਤੁਸੀਂ ਕਰ ਰਹੇ ਹੋ?
ਉਹ ਹਜੇ ਪੁੱਛਗਿੱਛ ਜਾਰੀ ਹੈ। ਜਿੱਥੋਂ ਕਿਤੇ ਲੈ ਕੇ ਆਏ ਹੋਏ ਉਹਨੂੰ ਵੀ ਅਸੀਂ ਕਾਨੂੰਨ ਦੇ ਤਹਿਤ ਉਸ ਬੰਦੇ ਦੇ ਖਿਲਾਫ ਵੀ ਕਾਰਵਾਈ ਕਰਾਂਗੇ।